ਲਓ ਜੀ, ਚੱਲ ਪਿਆ, ਸਾਰੀਆਂ ਮੂਵੀਆਂ ਇੱਥੇ ਸ਼ੂਟ ਹੋਈਆਂ। ਲਓ ਜੀ, ਸਟੈਚੂ ਬਣਾਤਾ ਜੀ ਅਮਰੀਕਾ ਦਾ। ਭਾਈ, ਅਮਰੀਕਾ। ਫਿਲਮਾਂ ਦੇ ਵਿੱਚ ਤੁਸੀਂ ਵੇਖਦੇ ਹੋ ਫਲਾਈਟ, ਓਹੋ, ਆਹ ਜੇ ਫਲਾਈਟ ਟ੍ਰੇਨ। ਕਿੰਨੀਆਂ ਹੀ ਮੂਵੀਆਂ ਇੱਥੇ ਸ਼ੂਟ ਹੋਈਆਂ ਵੇਖ ਸਕਦੇ ਆ। ਉਹ ਵੀ ਸਾਹਮਣੇ ਮੂਵੀ ਆ ਵੀ ਇੱਥੇ ਸੀਨ ਸ਼ੂਟ ਹੋਇਆ ਵਾ, ਆਹ ਵੇਖ ਸਕਦੇ ਆ। ਆਹ ਵਾਲੀ ਮੂਵੀ ਵੀ ਇੱਥੇ ਸ਼ੂਟ ਹੋਈ ਆ। ਹਰ ਇੱਕ ਹਸਪੀਟਲ ਦਾ ਸੀਨ ਇੱਥੇ ਸ਼ੂਟ ਹੁੰਦਾ ਵਾ। ਮੁੰਨਾ ਭਾਈ MBBS ਦਾ ਸੀਨ ਵੀ ਇੱਥੇ ਸ਼ੂਟ ਹੋਇਆ ਵਾ, ਜਿਹੜੀ ਤੁਸੀਂ ਮੂਵੀ ਵੇਖੀ ਆ। ਆਹ ਫਿਲਮ ਦਾ ਸੈੱਟ ਤਿਆਰ ਹੋਣ ਡਿਆ ਇੱਧਰ, ਆਹ ਵੇਖ ਸਕਦੇ। ਇੱਥੇ ਮੂਵੀ ਦਾ ਕੋਈ ਸ਼ੂਟ ਹੋਏਗਾ ਤੇ ਉਹਦੇ ਲਈ ਸੈੱਟ ਤਿਆਰ ਹੋਣ ਡਿਆ ਇੱਧਰ। ਕਾਰੀਗਰ ਬਹੁਤ ਆਉਂਦੇ ਤੇ ਬਹੁਤ ਮਿਹਨਤ ਲੱਗਦੀ ਆ ਸੈੱਟ ਨੂੰ ਤਿਆਰ ਕਰਨ ਲਈ। ਇਹ ਨੰਬਰ ਪਲੇਟ ਪੱਕੀ ਰੱਖੀ ਆ, 9066, ਸੀਨ ਨੰਬਰ 436, ਸ਼ੂਟ ਨੰਬਰ 3, ਟੇਕ ਨੰਬਰ 2। ਦਿਲ ਵਾਲੇ ਮੂਵੀ ਫੇਮਸ ਜਿਹੜੀ ਤੁਸੀਂ ਵੇਖੀ ਆ। ਆਹ ਛੋਟਾ ਜਿਹਾ ਵਾ ਚਰਚ ਤੇ, ਪਰ ਜੇ ਤੁਸੀਂ ਮੂਵੀ 'ਚ ਵੇਂਹਦੇ ਉਦੋਂ ਵੱਡਾ ਕਰ ਦਿੰਦੇ ਆ। ਆਹ ਵੇਖ ਸਕਦੇ ਆ। ਯੂਰੋਪੀਅਨ ਸਿਟੀ ਆ, ਬਾਹਰ ਨਹੀਂ ਜਾਂਦੇ, ਬਾਹਰ ਦੀਆਂ ਸ਼ੂਟਿੰਗਾਂ ਸਾਰੀਆਂ ਇੱਥੇ ਕਰਦੇ ਆ। ਵੇਖ ਸਕਦੇ ਆ, ਐਂ ਲੱਗਦਾ ਜਿਵੇਂ ਅਮਰੀਕਾ 'ਚ ਆ ਗਏ ਨੇ। ਇਹ ਆ ਗਿਆ ਜੀ ਯੂਰੋਪੀਅਨ ਸੈੱਟ, ਇੱਥੇ ਮੂਵੀ ਸ਼ੂਟਿੰਗ ਹੁੰਦੀ ਆ ਸਾਰੀਆਂ, ਵੇਖ ਸਕਦੇ ਆ। ਤੇ ਇੰਜ ਲੱਗਦਾ ਨਾ ਤਾਂ ਜਿਵੇਂ ਅਮਰੀਕਾ 'ਚ ਆ ਗਏ ਆਪਾਂ। ਯੂਰੋਪੀਅਨ ਸਿਟੀ ਆ, ਬਾਹਰ ਨਹੀਂ ਜਾਂਦੇ, ਬਾਹਰ ਦੀਆਂ ਸ਼ੂਟਿੰਗਾਂ ਸਾਰੀਆਂ ਇੱਥੇ ਕਰਦੇ ਆ। ਵੇਖ ਸਕਦੇ ਆ, ਐਂ ਲੱਗਦਾ ਜਿਵੇਂ ਅਮਰੀਕਾ 'ਚ ਆ ਗਏ ਨੇ, ਪਰ ਲਾਈਵ ਪਰਫਾਰਮੈਂਸ ਮੋਸ਼ਨ ਸਾਰਾ ਜਿਹੜੀ ਮੂਵੀ ਬਣੀ ਇੱਥੇ, ਸਾਰੇ ਇੱਥੇ ਵਰਚੁਅਲ ਸ਼ੂਟ ਹੋਏ ਆ, ਵੇਖ ਸਕਦੇ ਆ। ਜਿਹੜੀ ਮੂਵੀ ਆ, ਆਹ ਰੋਬੋਟ ਕ੍ਰਿਸ਼ ਫਿਲਮ, ਇੱਥੋਂ ਤੱਕ ਕਿ ਸਾਰੀਆਂ ਸ਼ੂਟਿੰਗਾਂ ਇੱਥੇ ਹੋਈਆਂ ਯੂਰੋਪੀਅਨ ਸੈੱਟ 'ਚ। ਵੇਖ ਸਕਦੇ ਕਿੰਨੀਆਂ ਸੁੰਦਰ ਸੁੰਦਰ ਬਿਲਡਿੰਗਾਂ ਵਾ। ਇੰਜ ਲੱਗਦਾ ਜਿਵੇਂ ਬਾਹਰ ਆ ਗਏ ਨੇ, ਪਰ ਵੇਖਣ ਨੂੰ ਇਹ ਹੈ ਬਾਹਰ ਨਹੀਂ ਹੈ, ਇਹ Ramoji film city 'ਚ ਹੀ ਸਾਰਾ ਕੁਝ ਬਣਾਇਆ ਗਿਆ ਵਾ। ਉੱਚੀਆਂ ਉੱਚੀਆਂ ਬਿਲਡਿੰਗਾਂ, ਉੱਚੇ ਉੱਚੇ ਇਮਾਰਤਾਂ ਬਣੀਆਂ ਹੋਈਆਂ ਦੋਵੇਂ ਬੰਨੇ ਤੇ, ਨੀਟ ਐਂਡ ਕਲੀਨ ਹੈ ਯੂਰੋਪੀਅਨ ਸਿਟੀ। ਇਹ ਬਾਹਰ ਜਾਣ ਦੀ ਜ਼ਰੂਰਤ ਨਹੀਂ ਮੇਰੀ, ਇੱਥੇ ਹੀ ਫਿਲਮਾਂ ਸ਼ੂਟ ਹੁੰਦੀਆਂ, ਵੇਖ ਸਕਦੇ। ਹਰ ਇੱਕ ਫਿਲਮ, ਬਹੁਤ ਜ਼ਿਆਦਾ ਫਿਲਮ ਸ਼ੂਟ ਹੁੰਦੀ ਆ। ਕਿੰਨਾ ਕ੍ਰੇਜ਼ੀ ਸੀਨ ਹੁੰਦਾ ਹੋਊਗਾ ਜਦੋਂ ਮੂਵੀ ਸ਼ੂਟ ਹੁੰਦੀ ਹੋਏਗੀ। ਉੱਥੇ ਮੂਵੀ ਸ਼ੂਟ ਹੁੰਦੀ ਸੀ ਮਗਰ ਤੇ ਵੇਖਿਆ ਹੋਣੀ ਆ। ਤੇ ਆਹ ਸਾਰਾ ਬਹੁਤ ਸੋਹਣਾ ਯਾਰ ਬਣਾਇਆ ਗਿਆ, ਬਹੁਤ ਸੋਹਣਾ। ਆਹ ਵੇਖ ਸਕਦੇ ਆ, ਡਾਇਰੈਕਟਰ ਲਈ ਰੱਖਿਆ camera action, light camera action ਇੱਥੇ ਹੁੰਦਾ ਵਾ। ਬਹੁਤ ਸੋਹਣਾ ਘਰਾਂ ਨੂੰ ਪੇਂਟਿੰਗ ਦਿੱਤੀ ਗਈ ਆ, ਬਹੁਤ ਸੋਹਣਾ। ਇੱਕ ਇੱਕ ਕਲਰ ਵੇਖੋ ਕਿੱਦਾਂ ਬਣਿਆ ਗਿਆ। ਮਤਲਬ ਤੁਸੀਂ ਕਈ ਫਿਲਮਾਂ 'ਚ ਵੇਖਿਆ ਹੋਣਾ ਇਹ ਯੂਜ਼ ਹੋਇਆ ਟੈਲੀਫੋਨ ਬੂਥ। ਆਹ ਬਿਲਡਿੰਗਾਂ ਬਾਹਰ ਦੀਆਂ ਗੱਡੀਆਂ ਵੀ ਇੱਥੇ ਤੁਹਾਨੂੰ ਦਿਖਾਵਾਂਗੇ ਜਿਹੜੀਆਂ ਯੂਜ਼ ਹੁੰਦੀਆਂ ਵਾ। ਇਹ ਚੇਂਜ ਹੁੰਦੇ ਰਹਿੰਦੇ, ਕਲਰ ਪੇਂਟਿੰਗ ਚੇਂਜ ਹੁੰਦੀ ਰਹਿੰਦੀ ਆ ਕਿਉਂਕਿ ਇੱਥੇ ਮੂਵੀ ਸ਼ੂਟ ਹੁੰਦੀ ਰਹਿੰਦੀ ਆ ਤਾਂ ਕਰਕੇ। ਇਹ ਕਿੱਥੇ ਆ ਬੈਟਰੀ ਕਾਰ, ਕਿੰਨੀ ਸੋਹਣੀ ਕਾਰ ਵੇਖ ਸਕਦੇ। ਬਾਹਰ ਦੀ ਕਾਰ ਆ, ਮਾਡਲ ਵੇਖ ਸਕਦੇ ਆ, ਬੈਟਰੀ ਕਾਰ ਬਹੁਤ ਸੋਹਣੀ ਆ। ਆਪਾਂ ਚੱਲੇ ਆ ਜੀ ਏਅਰਪੋਰਟ, ਯੂਰੋਪੀਅਨ ਬਣਾਇਆ ਸਾਰਾ ਪੂਰਾ, ਹਰ ਇੱਕ ਚੀਜ਼ ਬਾਹਰ ਵਾਰੀ ਬਣਾਈ ਇੱਥੇ ਵੇਖ ਸਕਦੇ। ਹੁਣ ਆਪਾਂ ਏਅਰਪੋਰਟ ਵੱਲ ਚੱਲੇ ਇੱਧਰ। ਕ੍ਰੇਜ਼ੀ ਬਣਾਈ ਯਾਰ, ਹਰ ਇੱਕ ਚੀਜ਼ ਕ੍ਰੇਜ਼ੀ, that's crazy. ਹਰ ਇੱਕ ਬਿਲਡਿੰਗ ਵੇਖੋ ਕਿੱਦਾਂ ਮੇਨਟੇਨੈਂਸ, ਕਲਰਫੁੱਲ। ਜਦੋਂ ਸ਼ੂਟਿੰਗ ਹੁੰਦੀ ਆ ਸਾਰਾ ਸਮਾਨ ਇੱਥੇ ਲੈ ਆਉਂਦੇ, ਸੈਟਅਪ ਕਰਦੇ ਆ, ਫਿਰ ਮੂਵੀ ਸ਼ੂਟ ਕਰਦੇ ਆ। ਹੁਣ ਚੱਲੇ ਆਪਾਂ ਏਅਰਪੋਰਟ। ਇਹ ਆ ਗਿਆ ਜੀ ਹਸਪੀਟਲ। ਜਦੋਂ ਵੀ ਇੱਥੇ ਕੋਈ ਸੀਨ ਸ਼ੂਟ ਹੁੰਦਾ ਵਾ ਇੱਥੇ ਹੀ ਹੁੰਦਾ। ਹਰ ਇੱਕ ਸ਼ੀਟ ਹਸਪੀਟਲ ਦਾ ਸੀਨ ਇੱਥੇ ਹਰ ਇੱਕ ਸ਼ੂਟ ਹੁੰਦਾ ਵਾ। ਤੇਲਗੂ 'ਚ ਲਿਖਿਆ ਵਾ, ਵੇਖ ਸਕਦੇ ਆ। ਔਰ ਵੇਖੋ ਬਿਲਡਿੰਗ ਕਿੰਨੀ ਪੁਰਾਣੀ ਬਣਾਈ ਆ। ਹਰ ਇੱਕ ਸੀਨ ਇੱਥੇ ਹੀ ਸ਼ੂਟ ਹੁੰਦਾ ਵਾ ਹਸਪੀਟਲ ਦਾ, ਵੇਖ ਸਕਦੇ ਆ। ਆਹ ਕਾਰ ਵੀ ਲੱਗੀ ਆ ਅੰਦਰ। ਹਰ ਇੱਕ ਹਸਪੀਟਲ ਦਾ ਸੀਨ ਇੱਥੇ ਸ਼ੂਟ ਹੁੰਦਾ ਵਾ। ਮੁੰਨਾ ਭਾਈ MBBS ਦਾ ਸੀਨ ਵੀ ਇੱਥੇ ਹੀ ਸ਼ੂਟ ਹੋਇਆ ਵਾ, ਜਿਹੜੀ ਤੁਸੀਂ ਮੂਵੀ ਵੇਖੀ ਆ। ਬਾਕੀ ਹੁਣ ਤੁਹਾਨੂੰ ਏਅਰਪੋਰਟ ਵੱਲ ਲੈ ਕੇ ਚੱਲਦੇ ਆ। ਬਹੁਤ ਤਗੜੀ Film city ਯਾਰ, ਇੱਕ ਦਿਨ ਚ ਨਹੀਂ ਕਵਰ ਹੋ ਸਕਦੀ, 3-4 ਦਿਨ ਵੀ ਥੋੜੇ ਆ ਪੂਰੀ ਚੰਗੀ ਐਕਸਪਲੋਰ ਕਰਨ ਨੂੰ। ਵੇ ਟੂ ਏਅਰਪੋਰਟ, ਹਸਪੀਟਲ ਦੇ ਨਾਲ ਹੀ ਇੱਧਰ ਏਅਰਪੋਰਟ ਆ। ਟਰਮੀਨਲ 1, ਟਰਮੀਨਲ 2, ਟਰਮੀਨਲ 3 ਨਾਲ ਹੀ ਬਣਾਇਆ ਵਾ ਇੱਥੋਂ ਏਅਰਪੋਰਟ ਦਾ ਸਿਸਟਮ। ਹਸਪੀਟਲ ਦੇ ਨਾਲ ਹੀ ਫਲਾਈਟ ਚਾੜ੍ਹ ਦਿੰਦੇ ਆ। ਆ ਵੇਖ ਸਕਦੇ ਇੰਟਰਨੈਸ਼ਨਲ ਏਅਰਪੋਰਟ, ਇੱਥੇ ਹੀ ਮੂਵੀਆਂ ਸ਼ੂਟ ਹੁੰਦੀਆਂ ਬਾਹਰ ਜਾਣ ਦੀਆਂ, ਜਿੱਦਾਂ ਦੀਆਂ ਇੱਥੋਂ ਹੀ ਮੂਵੀ ਸ਼ੂਟ ਕਰਦੇ ਆ। ਵੇ ਟੂ ਫਲਾਈਟ ਆ ਵੇਖ ਸਕਦੇ ਏਅਰਪੋਰਟ, ਡੋਮੈਸਟਿਕ, ਨੈਸ਼ਨਲ, ਆ ਵੇਖ ਸਕਦੇ ਏਅਰ ਇੰਡੀਆ, ਸਾਰੀਆਂ ਇੱਥੇ ਫਲਾਈਟਸ ਹੁੰਦੀਆਂ ਵਾ ਬਾਹਰ ਜਾ ਵੇਟ ਫਲਾਈਟ। ਅੰਦਰ ਆ ਵੇਖ ਸਕਦੇ ਏਅਰਪੋਰਟ ਯਾਰ, ਟਰਮੀਨਲ ਦਿੱਲੀ ਫਲਾਈਟ ਲਿਖਿਆ ਵੇਖੋ। ਪਰਲੇ ਬੰਨੇ ਹਸਪੀਟਲ ਤੇ ਆ ਸੈੱਟ ਆ ਏਅਰਪੋਰਟ ਦਾ। ਇੱਥੇ ਮੂਵੀਆਂ ਸ਼ੂਟ ਹੋ ਚੁੱਕੀਆਂ ਬਹੁਤ ਸਾਰੀਆਂ। ਜਦੋਂ ਫਲਾਈਟ ਹੁੰਦੀ ਆ ਸ਼ੂਟਿੰਗ ਹੋਈਆਂ। ਬੈਠਣ ਲਈ ਕੁਰਸੀਆਂ, ਹਰ ਇੱਕ ਚੀਜ਼ ਬੜੇ ਤਰੀਕੇ ਨਾਲ ਬਣਾਈ ਆ, ਵੇਖ ਸਕਦੇ ਆ ਸੈੱਟ ਆ ਸਾਰਾ Ramoji film city ਦਾ। ਏਅਰ ਇੰਡੀਆ ਜਿਹੜਾ ਤੁਸੀਂ ਵੇਖਦੇ ਹੋ, ਕਿੰਗ ਫਿਸ਼ਰ, ਕਿੰਨੀਆਂ ਫਲਾਈਟਾਂ ਉੱਡਦੀਆਂ, ਇੱਥੇ ਸੀਨ ਸ਼ੂਟ ਹੁੰਦੇ ਆ, ਵੇਖ ਸਕਦੇ ਆ। ਤੇ ਗ੍ਰੀਨ ਇਫੈਕਟਸ ਵੇਖਣ ਦਿਓ, ਇਹ ਇੱਥੇ ਰਿਮੂਵ ਹੋ ਜਾਂਦਾ ਬੈਕਗ੍ਰਾਉਂਡ, ਇਹ ਸਾਰਾ ਗ੍ਰੀਨ ਬਣਾਇਆ। ਇੱਥੋਂ ਬੋਰਡਿੰਗ ਆ, ਵੇ ਟੂ ਬੋਰਡਿੰਗ ਪੁਆਇੰਟ ਤੇ ਤਾਂ ਜਾਂਦੇ ਆ ਇੱਥੇ ਤੇ ਵੇ ਟੂ ਬੋਰਡਿੰਗ ਪੁਆਇੰਟ ਆ। ਉੱਪਰ ਚੱਲਦੇ ਆ, ਉੱਪਰ ਜਾ ਕੇ ਦੇਖਦੇ ਆ ਕੀ ਆ। ਇੱਥੋਂ ਹੀ ਤੁਹਾਨੂੰ ਪਤਾ ਬੋਰਡਿੰਗ ਹੁੰਦੀ ਆ ਤੇ ਇੱਥੋਂ ਹੀ ਆਪਾਂ ਫਲਾਈਟ ਚੜ੍ਹਦੇ ਆ। ਫਲਾਈਟ ਨਹੀਂ ਆ, ਅੰਦਰ ਫਲਾਈਟ ਆ, ਲੇਕਿਨ ਬਾਹਰ ਵੇਖ ਸਕਦੇ ਆ। ਫਿਲਮਾਂ ਦੇ ਵਿੱਚ ਤੁਸੀਂ ਵੇਖਦੇ ਹੋ ਫਲਾਈਟ। ਓਹੋ, ਆਹ ਜੇ ਫਲਾਈਟ ਟ੍ਰੇਨ। ਕਿੰਨੀਆਂ ਹੀ ਮੂਵੀ ਇੱਥੇ ਸ਼ੂਟ ਹੋਈਆਂ ਵੇਖ ਸਕਦੇ ਆ। ਉਹ ਵੀ ਸਾਹਮਣੇ ਮੂਵੀ ਆ ਵੀ ਇੱਥੇ ਸੀਨ ਸ਼ੂਟ ਹੋਇਆ ਵਾ, ਆਹ ਵੇਖ ਸਕਦੇ ਆ। ਆਹ ਵਾਲੀ ਮੂਵੀ ਵੀ ਇੱਥੇ ਸ਼ੂਟ ਹੋਈ ਆ। ਜਿਹੜੀ ਤੁਸੀਂ ਮੂਵੀ ਵੇਖਣ ਦੇ ਹੋ, ਆਹ ਵੇਖੋ ਇੱਥੇ ਸ਼ੂਟ ਹੋਈ ਆ।
Echo Romeo, this is the tower, altimeter 29.88.
flight ਇੱਥੋਂ ਹੀ ਉੱਡਦੀ ਆ, ਸਾਰੇ ਮੂਵੀਆਂ ਸ਼ੂਟ ਹੁੰਦੀਆਂ ਵਾ।
Shut yourself up for runway 6 left.
Way to flight open. ਆਪਾਂ ਐਗਜ਼ਿਟ ਕਰ ਗਏ ਆ ਤੇ ਹੁਣ ਇੱਕ ਹੋਰ ਬੱਸ ਆਪਾਂ ਚੇਂਜ ਕਰਨੀ ਆ ਤੇ ਉੱਥੇ ਆਪਾਂ ਜਾਣਾ ਵਾ। ਸੋ ਚੱਲਦੇ ਆ। ਵਾਕਈ ਯਾਰ ਏਅਰਪੋਰਟ ਪੂਰਾ ਬਣਾਤਾ ਇੰਨੇ ਕੁ ਏਰੀਆ 'ਚ ਤੇ ਉਧਰ ਪਰਲੇ ਬੰਨੇ ਹਸਪੀਟਲ ਆ। ਸੋ ਆਪਣੀ ਬੱਸ ਆ ਵਾ, ਸੋ ਚੱਲਦੇ ਆ ਅੰਦਰ ਹੁਣ।
Good afternoon, ladies and gentlemen. Good afternoon.
ਪਕੜ ਲੈ, ਇੱਕ ਮਿੰਟ ਪਕੜ ਲੈ, ऐसा बनाते रहना।
कैसे लगा आपको European state without visa and passport? Okay, thank you. Once again, right hand side, once again, Ramoji Film City का international airport, the front side. Airport back side, multi-speciality hospital also. Right, left side, church and library. एक ही जगह में चार डिफरेंट एलिवेशन है। ये सलार पिक्चर में देख सकते हैं international airport and also Ra.One, Rebel, Don movies also. And also Ramoji movie magic में तीन मेजर आकर्षण है, फिल्मी दुनिया, स्पेस यात्रा, लाइट्स, कैमरा, एक्शन। आपको तीन जगह बाकी है, हवा महल, अस्करी गार्डन, जापानीज गार्डन। ये तीन जगह देखने के बाद सीधा रामोजी मूवी मैजिक में ड्रॉप करेगा। पूरा शोज एंड आल्सो अट्रैक्शन सब देख सकते हैं विदाउट मिस। वंस अगेन आपको left hand side leg garden, dirty picture movie देखा सभी लोग? डर्टी पिक्चर मूवी में उल्लाना उल्लाना सॉन्ग ऊपर शूट किया था। And Telugu movie Julayi O Madhu O Madhu song also picturized inside. And also left hand side once again Heartbeat Garden, specially designed for couples and love proposal scenes and songs also picturized inside the Heartbeat Garden. One Malayalam movie Kunjali Marakkar picture में देख सकते हैं, ये हवा महल। बस उतरने के बाद सीधा स्ट्राइट जाके हवा महल देखने के बाद नीचे left side there is a new building called Mayalok.
ਲਓ ਜੀ, ਮਿੰਟ 'ਚ ਹੀ ਤੁਹਾਨੂੰ ਹਵਾ ਮਹਿਲ, ਮਿੰਟ 'ਚ ਹੀ ਤੁਹਾਨੂੰ ਹਰ ਇੱਕ ਜਗ੍ਹਾ ਤੇ ਪਹੁੰਚਾ ਦਿੰਦੇ ਆ। ਇੱਥੇ ਇਹ ਆ ਚੀਜ਼ਾਂ। ਪੰਜਾਬੀ ਢੋਲ ਵੱਜਣ ਦਿਆ ਵਾ, ਵੇਖ ਸਕਦੇ, ਮਿੰਟ 'ਚ ਹੀ ਤੁਹਾਨੂੰ ਪਹੁੰਚਾ ਦਿੰਦੇ ਆ। ਇਹ ਹਵਾ ਮਹਿਲ ਆ, ਹਵਾ ਮਹਿਲ ਆ ਗਿਆ ਹੁਣ। ਲਓ ਜੀ, ਇੱਥੋਂ ਪੂਰਾ Ramoji film city ਵੇਖਦਾ, ਕਿੰਨਾ ਵੇਖ ਸਕਦੇ ਨਜ਼ਾਰਾ।
ਤੇ ਇੱਥੇ ਸੂਰਯਵੰਸ਼ੀ ਫਿਲਮ ਦਾ ਸੀਨ ਸ਼ੂਟ ਹੋਇਆ ਸੀ। ਉਹ ਜਗ੍ਹਾ ਜਿੱਥੋਂ ਬਹੁਤ ਸਾਰੇ ਮੂਵੀ ਸੀਨ ਸ਼ੂਟ ਹੋਏ। ਸੂਰਯਵੰਸ਼ੀ ਇੱਥੋਂ ਸ਼ੂਟ ਹੋਇਆ ਸੀ। ਜਦੋਂ ਇੱਥੋਂ ਆਉਂਦੇ ਆ ਤੇ ਸਾਹਮਣੇ ਖਲੋਤੇ ਹੁੰਦੇ ਆ। ਆਹ ਵੇਖ ਸਕਦੇ ਆ, ਇੱਥੋਂ ਉਹ ਉੱਪਰ ਉਤਰ ਕੇ ਆਉਂਦਾ ਵਾ ਤੇ ਇੱਥੋਂ ਜਾਂਦੇ ਆ ਭੱਜ ਕੇ। ਸਾਰੀਆਂ ਮੂਵੀਆਂ ਜਿੰਨੇ ਪੋਸਟਰ ਲੱਗੇ ਵੇਖ ਸਕਦੇ ਨਾ ਤੁਸੀਂ, ਸਾਰੀਆਂ ਇੱਥੇ ਸ਼ੂਟ ਹੋ ਚੁੱਕੀਆਂ। ਪੁਸ਼ਪਾ 2 ਇੱਥੇ ਸ਼ੂਟ ਹੋਈ, ਕਾਲਕੀ, ਰਾਵਣ, ਅੱਲੂ ਅਰਜਨ ਦੀ ਫਿਲਮ, ਸਾਰੀਆਂ ਰੋਬੋਟ, ਬਾਕੀ ਉਹ ਕ੍ਰਿਸ਼ਨਾ ਜੀ ਦੀ ਮੂਵੀ, ਸਾਰੀਆਂ ਮੂਵੀਆਂ ਇੱਥੇ ਸ਼ੂਟ ਹੋ ਚੁੱਕੀਆਂ, ਵੇਖ ਸਕਦੇ ਤੁਸੀਂ। ਚੰਦਰਮੁਖੀ, ਗੋਲਮਾਲ 3, ਰਿਟਰਨ ਅਗੇਨ, ਬਾਕੀ ਆ ਤੇਲਗੂ ਦੀਆਂ ਮੂਵੀਆਂ, ਚੇਨਈ ਐਕਸਪ੍ਰੈਸ, ਬਹੁਤ ਸਾਰੀਆਂ ਮੂਵੀਆਂ ਇੱਥੇ ਸ਼ੂਟ ਹੋਈਆਂ ਯਾਰ, ਵੇਖ ਸਕਦੇ ਆ। ਬੱਲੇ ਬੱਲੇ। Welcome to Malayalam. Okay, ਤੁਸੀਂ ਵੇਖੋਗੇ ਇਹ ਛੋਟੀਆਂ, ਤੁਸੀਂ ਕਹੋਗੇ ਤੇ ਬੰਦਾ ਕਿੱਦਾਂ ਵੜ ਦਿੰਦੇ। ਐਡੀਟਿੰਗ ਇੰਨੀ ਵਧੀਆ ਹੁੰਦੀ ਹੈ ਕਿ ਬੰਦਾ ਇਹਦੇ 'ਚ ਹੈ, ਉਹ ਵੇਖ ਸਕਦੇ ਸਾਹਮਣੇ। ਜਦੋਂ ਦੀ ਮੂਵੀ ਵੇਖਦੇ ਉਹ ਵੱਡੀ ਲੱਗਦੀ ਉਹ 'ਚ ਵੇਖਣ ਨੂੰ, ਉਹ ਵੇਖ ਸਕਦੇ ਆ। ਸ਼ਿਵਾਜੀ ਮੂਵੀ 'ਚ ਤੁਸੀਂ ਵੇਖੀ ਹੋਣੀ ਆ, ਆਹ ਚੀਜ਼ ਕਰਦੇ ਆ। ਤੇ ਆਹ ਹੈ ਛੋਟੇ ਛੋਟੇ ਆ, ਤੇ ਇੱਧਰ ਵੀ ਇਦਾਂ ਹੀ ਆ। ਆਹ ਹਾਊਸ ਆ ਸਾਰੇ ਛੋਟੇ ਛੋਟੇ ਆ, ਤੇ ਜਦੋਂ ਮੂਵੀ 'ਚ ਤੁਸੀਂ ਵੇਖਦੇ ਹੋ ਸਾਰਾ ਕੁਝ ਵੱਡਾ ਲੱਗਦਾ। ਵੇਖੋ ਕਿੱਡਾ ਤੁਸੀਂ ਵੱਡਾ ਵੇਖਣ ਦੇ ਨਾ, ਤੇ ਆਹ ਛੋਟਾ ਜਿਹਾ ਜਿਹਾ ਆਹ ਵੇਖੋ। ਇਹ ਫਿਲਮ ਆ ਸਰੀਲੇ ਆਪ, ਇਹ ਅੱਲੂ ਅਰਜੁਨ ਦੀ ਮੂਵੀ 'ਚ ਹੈਗਾ ਵਾ। ਉਹ ਵੇਖਣ ਦੇ ਨਾ ਕਿੱਡਾ ਵੱਡਾ ਲੱਗਦਾ, ਪਰ ਇਹ ਛੋਟੇ ਛੋਟੇ ਆ। ਆਹ ਵੇਖੋ ਸਾਰਾ ਕੁਝ ਛੋਟਾ ਛੋਟਾ ਇਹਦੇ ਵਿੱਚ ਆਦਮੀ ਨੂੰ ਵਾੜ ਦਿੰਦੇ ਆ, ਸਾਰਾ ਕੁਝ ਵੱਡਾ ਵੱਡਾ ਵੇਖਣ ਨੂੰ ਲੱਗਦਾ ਮੁੜ ਕੇ ਤੁਹਾਨੂੰ। ਇੱਧਰ ਵੀ ਆ ਬੋਟ ਆ, ਪੂਰਾ ਇਦਾਂ ਇਹਨੂੰ ਚੁੱਕ ਕੇ ਹੀ ਉਹ ਵੇਖੋ, ਵੇਖ ਸਕਦੇ ਤੁਸੀਂ। ਮੂਵੀ 'ਚ ਤੁਹਾਨੂੰ ਵੱਡਾ ਵੇਖਣ ਨੂੰ ਮਿਲਦਾ ਇਹ ਚੀਜ਼ਾਂ। ਬੋਟ ਵੀ ਹੁੰਦੀ ਛੋਟੀ ਆ, ਆ ਵੇਖੋ ਆਹੀ ਆ, ਇਹਨੂੰ ਇਸ ਕਰਕੇ ਤੇ ਤੁਹਾਨੂੰ ਮੂਵੀ 'ਚ ਵੱਡਾ ਵੇਖਣ ਨੂੰ ਮਿਲਦਾ ਵਾ। ਸਿਰਫ ਇੰਨਾ ਕੁ ਹੁੰਦਾ ਵਾ, ਇਹਨੂੰ ਹੀ ਵੱਡਾ ਕਰ ਦਿੰਦੇ। ਉਹ ਟੈਂਕੀ ਵੇਖ ਸਕਦੇ ਕਿੱਡੀ ਵੱਡੀ ਲੱਗਣ ਦੀ ਵੇਖਣ ਨੂੰ, ਐ ਛੋਟੀ ਜਿਹੀ ਆਹੋ ਚੀਜ਼ਾਂ ਸਾਰੀਆਂ। ਆਹ ਏਅਰਪੋਰਟ ਜਦੋਂ ਆਪਾਂ ਮੂਵੀ 'ਚ ਵੇਖਦੇ ਤੇ ਇਦਾਂ ਵੇਖਣ ਨੂੰ ਮਿਲਦਾ ਵਾ ਓਰੀਜਨਲ ਬਿਲਕੁਲ ਹੈ। ਵੇਲੇ ਸਕਦੇ ਛੋਟਾ ਛੋਟਾ ਵਾ। ਤਿਰੂਪਤੀ ਏਅਰਪੋਰਟ, ਦਿਲ ਵਾਲੇ ਮੂਵੀ ਫੇਮਸ ਜਿਹੜੀ ਤੁਸੀਂ ਵੇਖੀ ਆ। ਆਹ ਛੋਟਾ ਜਿਹਾ ਵਾ ਚਰਚ, ਤੇ ਪਰ ਜੇ ਤੁਸੀਂ ਮੂਵੀ 'ਚ ਵੇਖਦੇ ਉਦੋਂ ਵੱਡਾ ਕਰ ਦਿੰਦੇ ਆ। ਆਹ ਵੇਖ ਸਕਦੇ ਆ ਸਾਰੇ ਘਰ। ਸਲਾਰ ਮੂਵੀ 'ਚ ਆ ਵੇਖਿਆ ਤੁਸੀਂ, ਬਸਤੀ ਬਣਾਈ ਹੈ ਛੋਟੀ ਛੋਟੀ ਝੌਂਪੜੀਆਂ ਲਾ ਕੇ ਆ ਸਾਰੀ, ਤੇ ਉੱਥੇ ਤੁਹਾਨੂੰ ਵੱਡਾ ਵੇਖਣ ਨੂੰ ਮਿਲਦਾ ਵਾ। ਤੇ ਆਹ ਵਾ ਅਸੈਂਬਲੀ, ਇਹ KGF chapter 2 ਚ ਤੁਸੀਂ ਵੇਖੀ ਹੋਣੀ ਆ, ਛੋਟੀ ਛੋਟੀ ਆ ਵੇਖ ਸਕਦੇ ਪਾਰਲੀਮੈਂਟ। ਤੇ ਉਹ ਜਦੋਂ ਤੁਸੀਂ ਮੂਵੀ 'ਚ ਵੇਖਦੇ ਉਦੋਂ ਵੱਡੀ ਵੇਖਣ ਨੂੰ ਮਿਲਦੀ ਆ। ਵਾਕਈ ਯਾਰ ਓਕੇ ਆ।
ਆਹ ਪੁਸ਼ਪਾ, ਪੁਸ਼ਪਾ ਦੇ ਜਿਹੜੇ ਵੀ ਸੀਨ ਤੁਸੀਂ ਵੇਖੇ ਆ ਓਰੀਜਨਲ, ਸਾਰੇ ਇੱਥੇ ਸ਼ੂਟ ਹੋਏ ਆ। ਆਹ ਵੇਖ ਸਕਦੇ, ਪੁਸ਼ਪਾ ਇੱਥੇ ਸ਼ੂਟ ਹੋਈ ਆ। ਆ ਸਾਰੇ ਜੋ ਬਣਿਆ
ਇਹ ਹੈ ਜੀ ਪੁਸ਼ਪਾ ਦਾ ਸੈਟਅਪ, ਜਿਹੜਾ ਪੁਸ਼ਪਾ ਦਾ ਸਾਰਾ ਫਿਲਮ ਇਹਦੇ ਵਿੱਚ।
ਪੁਸ਼ਪਾ ਦਾ ਸੈੱਟ ਪਿਆ ਏ। ਆਹ ਵੇਖ ਸਕਦੇ ਕਿੱਡੀ ਵਧੀਆ ਚੀਜ਼, ਕੈਮਰੇ ਵਾਲਾ ਭਾਈ, ਮੂਵੀ ਬਣਦੀ ਸਾਡੀ। ਲਓ ਜੀ, ਹੁਣ ਆ ਗਏ
Welcome to the Ramoji Movie Magic. After railway bus, please proceed towards Ramoji Movie Magic.
Ramoji movie magic.
You have three attractions: Action Theatre, Filmi Dunya and Space Yatra. बस से नीचे उतर,
ਸੋ ਇਧਰੋਂ ਜਾਵਾਂਗੇ, ਐਂਟਰ ਕਰਾਂਗੇ Ramoji movie magic.
बस से नीचे उतर के लेफ्ट साइड से मूवी के लगे।
ਸੈੱਟ ਲੱਗਣ ਦਾ, ਇੱਥੇ ਸ਼ੂਟ ਹੋਣਾ ਕੋਈ ਮੂਵੀ ਦਾ, ਤਾਂ ਕਰਕੇ ਸੈਟਅਪ ਲੱਗਣ ਦਿਆ ਫੁੱਲ। ਹੁਣ ਆਪਾਂ ਚੱਲਦੇ ਆਪਾਂ ਅੰਦਰ Ramoji ਮੂਵੀ ਮੈਜਿਕ। ਫਿਲਮੀ ਦੁਨੀਆ 'ਚ ਤੁਹਾਡਾ ਸਵਾਗਤ ਆ। ਓ ਵਾਓ, ਚੈੱਕ ਕਰੋ, light camera action, Hollywood black ਸਪਟੈਕਟਰ, ਸਾਰੇ ਮੂਵੀ ਸ਼ੂਟ ਨੇ। ਅਰੇ ਤੇਰੇ ਕੋ ਕਿਆ ਹੁਆ ਰੇ, ਅਰੇ ਕਿਆ ਹੁਆ ਰੇ। ਇਹ ਅੰਨਾ ਐਕਸ਼ਨ ਥੀਏਟਰ, ਫਿਲਮੀ ਦੁਨੀਆ ਇੱਧਰ ਹੀ ਆ। ਲਓ ਜੀ, ਸਟੈਚੂ ਬਣਾਤਾ ਜੀ ਅਮਰੀਕਾ ਦਾ ਭਾਈ, ਅਮਰੀਕਾ ਦਾ ਸਟੈਚੂ, ਲਾਈਟ ਕੈਮਰਾ ਐਕਸ਼ਨ ਵੇਖ ਸਕਦੇ ਆ। ਇੱਥੇ ਮੂਵੀ ਸ਼ੂਟ ਹੁੰਦੀ ਆ ਅਮਰੀਕਾ ਦੀ, ਕੋਈ ਵੀ ਸ਼ੂਟ ਬਾਹਰ ਨਹੀਂ ਜਾਂਦੇ, ਇੱਥੋਂ ਹੀ ਲੈਂਦੇ, ਵੇਖ ਸਕਦੇ ਵੇਖ ਲਓ।
ਇਹਨੂੰ ਕੀ ਕਹਿੰਦੇ ਨੇ? ਅਮਰੀਕਾ ਟਾਵਰ ਕੀ ਕਹਿੰਦੇ ਨੇ?
ਆਹ ਉਹ ਗੱਡੀਆਂ ਵੀ ਵੇਖ ਸਕਦੇ ਤੁਸੀਂ ਜਿਹੜੀ ਪਲੇਅਰ ਫਿਲਮ 'ਚ ਯੂਜ਼ ਹੋਈਆਂ। ਆਹ ਵੇਖ ਸਕਦੇ ਦੋ old car, luxury old car ਆ ਇਹ। ਵੇਖ ਸਕਦੇ ਕਿੰਨੀਆਂ ਸੋਹਣੀਆਂ ਸੋਹਣੀਆਂ ਗੱਡੀਆਂ ਵਾ। ਓਏ ਹੋਏ ਹੋਏ, ਬਹੁਤ ਤਗੜੀਆਂ ਹੈ ਗੱਡੀਆਂ ਵਾ, ਬਹੁਤ ਮਹਿੰਗੀਆਂ, ਕਰੋੜਾਂ 'ਚ ਆ, ਕਰੋੜਾਂ 'ਚ। ਡਾਇਰੈਕਟਰ ਤੇ ਹੀਰੋ ਇਕੱਠੇ ਬੈਠੇ ਆ, ਡਿਸਕਸ ਹੁੰਦਾ ਡਿਸਕਸ। ਸਪੇਸ ਯਾਤਰਾ, ਫਿਲਮੀ ਦੁਨੀਆ, ਐਕਸ਼ਨ ਥੀਏਟਰ। ਉਹ ਜੀ ਵੇਖ ਸਕਦੇ ਆ, ਵੇਖੋ ਪੂਰਾ ਬਣਾਇਆ ਉਹਦਾ ਡੈੱਡ ਬੋਡੀ ਜਿੱਦਾਂ ਇੱਥੋਂ ਕਰਦੇ ਆ।
ਆ ਹਨੇਰਾ ਛੇਤੀ ਮਾਰ ਦਿੰਦੇ ਨੇ।
ਆਹ ਕਾਰ ਬਾਹਰ ਦੇ ਸਾਰੀ ਫਿਲਮੀ ਸ਼ੂਟਿੰਗ ਵੇਖੋ, ਚੋਰ ਖਿਲਾਰੇ ਆ, ਹੀਰੋ ਹੀਰੋਇਨ ਬਾਹਰ।
ਆ ਦੋਨੇ ਪਏ ਨੇ ਆ ਹੀਰੋ ਹੀਰੋਇਨ।
ਉਹ ਗੱਡੀ ਵੱਜ ਲਈ, ਪੂਰਾ ਫਿਲਮੀ ਸੀਨ ਬਣਾਇਆ ਵੇਖੋ। ਐਕਸੀਡੈਂਟ ਹੋ ਚੱਲਾ ਆਪਣਾ। ਲਾਈਟ ਕੈਮਰਾ ਐਕਸ਼ਨ ਫਿਰ ਸੇ।
ਕਿਆ ਬਾਤ ਹੈ, ਕਿਆ ਬਾਤ ਹੈ।
ਕਿਆ ਬਾਤ ਆ, ਨਜ਼ਾਰੇ ਵਜੇ ਉੱਪਰ ਵੇਖੋ ਯਾਰ, ਸੈਟ ਬਣਾਇਆ ਪੂਰਾ। ਵਾਓ, ਆਹ ਵੇਖੋ ਯਾਰ ਕਿੱਦਾਂ ਕਰਕੇ ਰੱਖਿਆ। ਇਹ ਨੰਬਰ ਪਲੇਟ ਪੱਕੀ ਰੱਖੀ ਹੈ, 9066, ਸੀਨ ਨੰਬਰ 436, ਸ਼ੂਟ ਨੰਬਰ 3, ਟੇਕ ਨੰਬਰ 2, ਡੇਟ 5 ਅਗਸਤ। ਬੱਲੇ ਬੱਲੇ, ਉਦੋਂ ਦੇ ਆ ਕੈਮਰੇ ਪੁਰਾਣੇ ਸਾਂਭੇ ਹੋਏ ਆ, ਵੇਖ ਸਕਦੇ Film city. ਸੋ ਚੱਲਦੇ ਹਾਂ ਅੱਗੇ ਆਪਾਂ, ਹੁਣ ਤੁਹਾਨੂੰ ਇੱਕ ਚੀਜ਼ ਵਿਖਾਉਂਦੇ ਹੋਰ। ਆਹ ਵੇਖੋ ਮੂਰਤੀਆਂ ਕਿੱਦਾਂ ਬਣਾਇਆ।
ਕਿੰਨਾ ਵਧੀਆ ਬਣਾਇਆ ਵੇਖੋ ਯਾਰ। ਆਹ ਪੁਰਾਣੀ ਓਲਡ ਕਾਰ ਆ, ਡੋਜ ਆ, ਡੋਜ ਮੈਂ ਕਹਿਣ ਦਿਆਂ ਓਲਡ ਕਾਰ, ਬੜੀ ਲਗਜ਼ਰੀ ਕਾਰ ਆ ਇਹ ਤੇ ਬੜੀ ਹੀ ਜ਼ਿਆਦਾ ਮਹਿੰਗੀ ਆ ਡੋਜ। ਆਹ ਡੋਜ ਜੇ। ਓਏ ਹੋਏ, ਆ ਵੀ ਪੁਰਾਣੇ ਸਮੇਂ ਦੇ ਗੱਡੀਆਂ ਬਹੁਤ ਲਗਜ਼ਰੀ ਆ, ਦੇਖ ਸਕਦੇ ਹੋ। ਓਲਡ ਕਾਰ ਇੱਥੇ ਰੇਲ ਕੋਈ ਬਣਾਇਆ ਫਿਊਲ ਸਟੇਸ਼ਨ, ਦੇਖ ਸਕਦੇ ਬਹੁਤ ਸੋਹਣੀਆਂ ਕਾਰਾਂ, ਬੱਲੇ ਬੱਲੇ।
No, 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 not possible.
ਆਹ ਵਾ ਜੀ ਫੁੱਲ ਜਿਹੜਾ ਚੁੱਕਿਆ ਵੀ ਜਾਂਦਾ, ਵੇਖ ਸਕਦੇ ਪਾਣੀ ਆ ਇਹ ਤਾਂ ਨੂੰ ਬੰਦ ਹੋ ਜਾਂਦਾ ਇੱਥੇ, ਆ ਬੰਦ ਹੋ ਜਾਂਦਾ ਇੱਥੇ। ਇਹ ਵੀ ਸ਼ੂਟਿੰਗ ਸੀਨ ਲਿਆ ਜਾਂਦਾ ਵਾ। ਲੱਗ ਲੱਗਾ ਕਿ ਆ ਫਿਲਮ ਦਾ ਸੈੱਟ ਤਿਆਰ ਹੋਣ ਡਿਆ ਇੱਧਰ, ਆਹ ਵੇਖ ਸਕਦੇ ਇੱਥੇ ਮੂਵੀ ਦਾ ਕੋਈ ਸ਼ੂਟ ਹੋਏਗਾ ਤੇ ਉਹਦੇ ਲਈ ਸੈੱਟ ਤਿਆਰ ਹੋਣ ਡਿਆ ਇੱਧਰ। ਕਾਰੀਗਰ ਬਹੁਤ ਆਉਂਦੇ ਤੇ ਬਹੁਤ ਮਿਹਨਤ ਲੱਗਦੀ ਆ ਸੈੱਟ ਨੂੰ ਤਿਆਰ ਕਰਨ ਲਈ। ਆਹ ਸੀ ਜੀ ਲਾਸਟ ਯੂਰੇਕਾ ਤੇ ਹੁਣ ਆਪਾਂ ਬੱਸ ਤੇ ਚੱਲੇ ਆ। ਇਹ ਸਾਨੂੰ ਬਾਹਰ ਛੱਡ ਦੇਣਾ ਇਹ ਬੱਸ ਨੇ ਉਹਨਾਂ ਨੂੰ। ਲਓ ਜੀ ਚੱਲੇ ਆਪਾਂ ਹੁਣ ਵਾਪਸ। ਲਓ ਵੀ ਮਿੱਤਰੋ, ਇਹ ਸੀ Ramoji film city ਦਾ ਟੂਰ। ਕਿੱਦਾਂ ਦਾ ਲੱਗਿਆ ਤੁਹਾਨੂੰ ਦੱਸਿਓ ਤੇ ਜਰੂਰ ਇੱਕ ਵਾਰੀ ਵਿਜ਼ਿਟ ਕਰਿਓ। ਬਹੁਤ ਹੀ ਵਧੀਆ ਸ਼ੋਅ, ਬਹੁਤ ਹੀ ਵਧੀਆ, ਮਤਲਬ ਅਮੇਜ਼ਿੰਗ ਫੀਲ ਆਉਂਦਾ। ਸੋ ਹੈਦਰਾਬਾਦ ਦੀ ਸਭ ਤੋਂ ਵੱਡੀ Ramoji film city ਸੀ ਇਹ। ਸੋ ਇੱਥੇ ਵਲੌਗ ਨੂੰ ਐਂਡ ਕਰਦੇ ਹਾਂ। ਕਿੱਦਾਂ ਲੱਗਾ ਜਰੂਰ ਕਮੈਂਟ 'ਚ ਦੱਸਿਓ। ਤੁਹਾਨੂੰ ਮਿਲਦੇ ਨੈਕਸਟ ਘੰਟੇ ਤੋਂ ਤਲੇ till and take care, bye bye.